ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ ਤੇ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਆਪਦੇ ਪੇਜ ਦੇ ਉੱਤੇ, ਆਪਦੇ ਚੈਨਲ ਦੇ ਉੱਤੇ ਸਵਾਗਤ ਕਰਦੀ ਹਾਂ ਜੀ ਤੇ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਕੀਤਾ ਔਰ ਬਹੁਤ ਸਪੋਰਟ ਕੀਤਾ। ਚਲੋ ਅੱਜ ਆਪਾਂ ਗੱਲ ਕਰਦੇ ਹਾਂ, ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਹਾਂ ਸਕੂਲੀ ਬੱਚਿਆਂ ਦੀ, ਜਿਹੜੇ ਸਿਰਫ ਟੀਚਰਸ ਦੇ ਨਾਲ ਮਾੜਾ ਬਿਹੇਵ ਕਰਦੇ ਨੇ। ਅਗਰ ਟੀਚਰਸ ਉਹਨਾਂ ਨੂੰ ਕੁਝ ਕਹਿ ਦਿੰਦੇ ਨੇ ਤਾਂ ਅੱਗੋਂ ਬਹੁਤ ਬੋਲਦੇ ਨੇ ਤੇ ਸਾਡੇ ਮਾਪੇ ਵੀ ਇਸ ਲੈਵਲ ਦੇ ਹੋ ਚੁੱਕੇ ਨੇ ਕਿ ਉਹ ਕੁਝ ਵੀ ਬਰਦਾਸ਼ਤ ਕਰਨਾ ਨਹੀਂ ਚਾਹੁੰਦੇ। ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚੇ ਨੂੰ ਤੁਸੀਂ ਕੁਝ ਕਿਹਾ ਤੇ ਕਿਹਾ ਕਿਉਂ? ਚਲੋ ਅੱਜ ਇਹਦੇ ਤੇ ਇੱਕ ਬੜੀ ਵਧੀਆ ਕਹਾਣੀ ਸੁਣਾਉਂਦੇ ਆ। ਉਹਨਾਂ ਬੱਚਿਆਂ ਲਈ ਇਹ ਕਹਾਣੀ ਆ ਜਿਹੜੇ ਹਮੇਸ਼ਾ ਇਹ ਸੋਚਦੇ ਰਹਿੰਦੇ ਆ ਕਿ ਟੀਚਰਸ ਮੈਨੂੰ ਡਾਂਟਦੇ ਆ। ਇੱਕ ਵਾਰ ਦੀ ਗੱਲ ਆ, ਕੀ ਹੁੰਦਾ, ਇੱਕ ਲੜਕਾ ਹੁੰਦਾ, ਬਹੁਤ ਵਧੀਆ ਪੜ੍ਹਦਾ ਹੁੰਦਾ, ਅੱਛੀ ਸਟੱਡੀ ਕਰਦਾ ਹੁੰਦਾ, ਪਰ ਉਹਦੀ ਇੱਕ ਆਦਤ ਹੁੰਦੀ ਆ ਕਿ ਉਹਨੂੰ ਜਦੋਂ ਕੋਈ ਟੀਚਰਸ ਡਾਂਟਦੇ ਆ, ਉਹ ਬਰਦਾਸ਼ਤ ਨਹੀਂ ਕਰ ਪਾਉਂਦਾ। ਉਹਨੂੰ ਗੁੱਸਾ ਆਉਂਦਾ, ਘਰਦਿਆਂ ਨੂੰ ਦੱਸਦਾ। ਉਹਦੀ ਇੱਕ ਕਲਾਸ ਇੰਚਾਰਜ ਸੀਗੀ ਤੇ ਉਹ ਉਹਨੂੰ ਡਾਂਟਦੀ ਰਹਿੰਦੀ ਕਿਉਂਕਿ ਉਹ ਸ਼ਰਾਰਤੀ ਬਹੁਤ ਸੀ, ਪਰ ਉਹ ਅੱਛਾ ਪੜ੍ਹਨ 'ਚ ਬਹੁਤ ਅੱਛਾ ਸੀ ਤੇ ਉਹਦੀ ਬਰਦਾਸ਼ਤ ਸ਼ਕਤੀ ਉਹਦੇ ਕੋਲ ਬਿਲਕੁਲ ਨਹੀਂ ਸੀ। ਉਹਨੂੰ ਇਹ ਸੀ ਕਿ ਮੈਨੂੰ ਕੋਈ ਕੁਝ ਕਹਿ ਨਹੀਂ ਸਕਦਾ। ਛੋਟੀ ਛੋਟੀ ਗੱਲ ਆਪਦੇ ਮਾਪਿਆਂ ਨੂੰ ਦੱਸ ਦੇਣੀ। ਉਸ ਟਾਈਮ ਪੇਰੈਂਟਸ ਵੀ ਬੜੇ, ਅੱਜ ਕੱਲ੍ਹ ਦੇ ਜਿਹੜੇ ਪੇਰੈਂਟਸ ਨੇ ਬੜੇ ਐਦਾਂ ਦੇ ਹੋਏ ਪਏ ਨੇ ਕਿ ਸਹਿਣਸ਼ੀਲਤਾ ਉਹਨਾਂ 'ਚ ਵੀ ਬਿਲਕੁਲ ਨਹੀਂ ਰਹੀ। ਉਹ ਟੀਚਰਸ ਦੇ ਗਲ ਪੈਂਦੇ ਆ ਜਾ ਕੇ ਵੀ ਹਾਂ, ਤੁਸੀਂ ਸਾਡੇ ਬੱਚੇ ਨੂੰ ਕੁਝ ਕਿਹਾ ਤੇ ਕਿਹਾ ਕਿਉਂ? ਚਲੋ ਹੁੰਦਾ ਹੈ ਕਿ ਉਹ ਵੱਡਾ ਹੋ ਜਾਂਦਾ ਹੈ, ਬਹੁਤ ਅੱਛਾ ਸੀ, ਇੰਟੈਲੀਜੈਂਟ ਸੀ, ਵੱਡਾ ਹੋ ਜਾਂਦਾ, ਸਕੂਲ ਛੱਡ ਦਿੰਦਾ, ਵੀਹ ਸਾਲ ਲੰਘ ਜਾਂਦੇ ਆ। ਵੀਹਾਂ ਸਾਲਾਂ ਬਾਅਦ ਉਹ ਬੰਦ ਉਹ ਬੱਚਾ ਕੁਝ ਵੀ ਨਹੀਂ ਬਣਦਾ, ਬੱਚਾ ਕੋਈ ਅਫਸਰ ਨਹੀਂ ਲੱਗਦਾ, ਮਤਲਬ ਆਪਦੇ ਘਰ 'ਚ ਹੁੰਦਾ ਉਹ ਬੱਚਾ। ਉਹਨੇ ਇੱਕ ਦਿਨ ਸਕੂਲ ਦੇ ਉੱਤੇ ਕੇਸ ਕੀਤਾ, ਉਹਨੇ ਸਕੂਲ ਦੇ ਖਿਲਾਫ ਇੱਕ ਰਿਪੋਰਟ ਕਰਵਾਈ। ਉਹਨੇ ਰਿਪੋਰਟ ਕਰਵਾਈ ਸਕੂਲ ਦੇ, ਉਹਨੂੰ ਇੱਕ ਚਿੱਠੀ ਲਿਖੀ ਸਕੂਲ ਦੇ ਪ੍ਰਿੰਸੀਪਲ ਨੂੰ ਵੀਹ ਸਾਲ ਬਾਅਦ ਕਿ ਤੁਹਾਡੇ ਸਕੂਲ ਨੇ ਮੈਥੋਂ ਇੰਨੀ ਫੀਸ ਲਈ, ਪਰ ਤੁਹਾਡੇ ਸਕੂਲ ਨੇ ਮੈਨੂੰ ਇੰਨਾ ਇਸ ਜੋਗਾ ਨਹੀਂ ਬਣਾਇਆ ਕਿ ਮੈਂ ਮੈਨੂੰ ਕੋਈ ਨੌਕਰੀ ਮਿਲ ਸਕੇ, ਤੇ ਤੁਸੀਂ ਮੇਰੀ ਸਾਰੀ ਦੀ ਸਾਰੀ ਫੀਸ ਵਾਪਸ ਕਰੋ। ਪ੍ਰਿੰਸੀਪਲ ਨੇ ਜਦੋਂ ਚਿੱਠੀ ਦੇਖੀ ਤਾਂ ਹੈਰਾਨ ਹੋ ਗਿਆ ਵੀ ਆਹ ਕੀ ਹੈ ਕਿ ਪਹਿਲਾ ਕੇਸ ਐਦਾਂ ਦਾ ਆਇਆ ਜਿਹੜਾ ਕਹਿ ਰਿਹਾ ਕਿ ਹਾਂ, ਮੈਨੂੰ ਨੌਕਰੀ ਨਹੀਂ ਮਿਲੀ, ਮੈਂ ਦਸ ਸਾਲ ਆਪਦੀ ਫੀਸ ਵੇਸਟ ਕੀਤੀ, ਮੇਰੀ ਸਾਰੀ ਫੀਸ ਵਾਪਸ ਕਰੋ। ਉਹਨੇ ਸਾਰਿਆਂ ਨਾਲ ਗੱਲਬਾਤ ਕੀਤੀ, ਉਹਦੀ ਜਿਹੜੀ ਪੁਰਾਣਾ ਕੋਈ ਟੀਚਰ ਸੀ, ਉਹਦੀ ਗ੍ਰੇਡ ਇੰਚਾਰਜ ਸੀ, ਉਹਨੂੰ ਫੋਨ ਕੀਤਾ ਗਿਆ। ਉਹਨੂੰ ਪੁੱਛਿਆ ਗਿਆ ਵੀ ਹੁਣ ਦੱਸੋ ਇਹਦੀ ਕਿੰਨੀ ਫੀਸ ਸੀ, ਕੀ ਚੱਕਰ ਆ? ਉਹ ਕਹਿੰਦਾ ਨਹੀਂ ਤੇ ਮੈਂ ਕੇਸ ਕਰੂੰਗਾ, ਮੈਂ ਧਰਨਾ ਲਾਊਂਗਾ ਕਿ ਤੁਹਾਡੇ ਸਕੂਲ ਦੀ ਬਦਨਾਮੀ ਕਰੂੰਗਾ ਕਿ ਤੁਸੀਂ ਤਾਂ ਪੜ੍ਹਾਉਂਦੇ ਹੀ ਇਹੋ ਜਿਹੇ ਹੋ ਕਿ ਮੈਂ ਕੁਝ ਬਣ ਹੀ ਨਹੀਂ ਸਕਿਆ, ਮੇਰਾ ਫਾਇਦਾ ਕੀ ਹੋਇਆ ਇੰਨੀ ਫੀਸ ਭਰਨ ਦਾ।
ਤੇ ਤੁਸੀਂ ਦੇਖੋ, ਕਿਸਮਤ ਦੇ ਨਾਲ ਉਹਦੀ ਜਿਹੜੀ ਪੁਰਾਣੀ ਟੀਚਰ ਸੀ, ਉਹੀ ਉਹਦੀ ਗ੍ਰੇਡ ਇੰਚਾਰਜ ਸੀ। ਉਹ ਉਦੋਂ ਬਜ਼ੁਰਗ ਹੋ ਜਾਂਦੀ ਆ, ਉਮਰ ਹੋ ਜਾਂਦੀ ਹੈ, ਪਰ ਉਹ ਉਹਦਾ ਨੰਬਰ ਮਿਲਦਾ ਹੈ, ਉਹਨੂੰ ਫੋਨ ਕਰਦੇ ਆ, ਉਹਨੂੰ ਸਕੂਲ 'ਚ ਬੁਲਾਉਂਦੇ ਆ। ਉਹ ਬੜੀ ਸ਼ਾਂਤ ਤਰੀਕੇ ਨਾਲ, ਕਿਉਂਕਿ ਉਹ ਪੰਜ ਸਾਲ ਉਹਦੀ ਕਲਾਸ ਇੰਚਾਰਜ ਰਹੀ ਸੀ, ਉਹ ਬੜੇ ਸ਼ਾਂਤ ਤਰੀਕੇ ਨਾਲ ਕਹਿੰਦੀ, ਚਲੋ ਠੀਕ ਆ, ਕੋਈ ਨਾ, ਆਪਾਂ ਮੀਟਿੰਗ ਰੱਖਦੇ ਹਾਂ, ਤੁਸੀਂ ਉਹਨੂੰ ਸਕੂਲ ਬੁਲਾਓ। ਉਹ ਕਹਿੰਦੇ ਠੀਕ ਹੈ। ਉਹਨੂੰ ਫੋਨ ਕੀਤਾ ਜਾਂਦਾ ਆ। ਉਹ ਕਹਿੰਦੇ ਉਹ ਕਹਿੰਦੇ ਵੀ ਤੁਸੀਂ ਤੂੰ ਇੱਕ ਵਾਰੀ ਸਕੂਲ ਆ। ਉਸ ਲੜਕੇ ਨੂੰ ਕਹਿੰਦੇ ਆ ਵੀ ਤੂੰ ਸਕੂਲ ਆ ਤੇ ਆਪਾਂ ਬੈਠ ਕੇ ਗੱਲ ਕਰਦੇ ਆ, ਤੇਰੀ ਸਾਰੀ ਫੀਸ ਮਾਫ ਕਰ ਦਿੰਦੇ ਆ। ਉਹ ਆਉਂਦਾ, ਉਹ ਕਹਿੰਦਾ, ਨਹੀਂ, ਤੁਸੀਂ ਮੇਰੀ ਸਾਰੀ ਜਿਹੜੀ ਫੀਸ ਆ ਨਾ, ਉਹ ਮੇਰੇ ਪੈਸੇ ਮੈਨੂੰ ਵਾਪਸ ਕਰਨੇ ਆ, ਆਪਦੇ ਉਹ ਪ੍ਰਬੰਧ ਕਰਕੇ ਬੈਠੇ ਹੋ। ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ। ਤੇ ਉਹ ਉਹਦੀ ਗ੍ਰੇਡ ਇੰਚਾਰਜ ਨੂੰ ਕਹਿੰਦੇ ਆ ਵੀ ਦੱਸ ਇਹਦੀ ਕਿੰਨੀ ਫੀਸ ਸੀ ਉਸ ਟਾਈਮ। ਉਹ ਕਹਿੰਦੀ ਕੋਈ ਗੱਲ ਨਹੀਂ, ਮੀਟਿੰਗ ਰੱਖੋ, ਮੈਂ ਦੱਸ ਦਿੰਦੀ ਆ। ਉਹ ਮੀਟਿੰਗ ਰੱਖਦੇ ਆ, ਮੁੰਡੇ ਨੂੰ ਬੁਲਾਇਆ ਜਾਂਦਾ, ਉਹ ਵੀ ਬੈਠਾ ਹੁੰਦਾ ਵਿੱਚ। ਉਹ ਆ ਕੇ ਬਹੁਤ ਕੁਝ ਬੋਲਦਾ ਹੈ ਕਿ ਤੁਸੀਂ ਸਿਰਫ ਆ ਡਾਂਟਣ ਜੋਗੇ ਸੀ, ਤੁਸੀਂ ਮੈਨੂੰ ਕੀ ਸਿਖਾਇਆ, ਤੁਸੀਂ ਮੈਨੂੰ ਕੁਝ ਨਹੀਂ ਸਿਖਾਇਆ। ਸਾਰੇ ਸ਼ਾਂਤ ਹੁੰਦੇ ਆ। ਉਹ ਕਹਿੰਦੇ ਚਲੋ ਹਿਸਾਬ ਕਿਤਾਬ ਕਰੋ। ਉਹ ਕਹਿੰਦੀ, ਦੇਖ ਬੱਚੇ, ਮੈਨੂੰ ਤਾਂ ਹੁਣ ਯਾਦ ਨਹੀਂ ਵੀ ਕਿੰਨੀ ਫੀਸ ਸੀ, ਕੀ ਕੁਛ ਸੀ, ਤੂੰ ਐਦਾਂ ਕਰ, ਤੂੰ ਸਾਰਾ ਹਿਸਾਬ ਕਿਤਾਬ ਕਰਕੇ ਨਾ ਮੈਨੂੰ ਦੱਸ ਦੇ, ਅਸੀਂ ਤੈਨੂੰ ਦੇ ਦਿੰਨੇ ਆ। ਉਹਨਾਂ ਨੂੰ ਇੱਕ ਮਹੀਨਾ ਲੱਗਿਆ ਸੀ ਇਹ ਚੀਜ਼ਾਂ ਯਾਦ ਕਰਨ 'ਚ ਵੀ ਕੀ ਕੁਛ, ਕਿਹੜੀ ਕਿੰਨੀ ਫੀਸ ਸੀ, ਕੀ ਸੀਗਾ, ਹਨਾ। ਇੱਕ ਮਹੀਨਾ ਉਹ ਡਿਸਕਸ ਕਰਦੇ ਰਹਿੰਦੇ ਆ, ਉਹਨਾਂ ਦਾ ਟੀਚਰ ਤੇ ਪ੍ਰਿੰਸੀਪਲ। ਉਹ ਉਸ ਮੁੰਡੇ ਨੂੰ ਕਹਿੰਦੀ ਆ ਵੀ ਤੂੰ ਸਾਰਾ ਹਿਸਾਬ ਕਿਤਾਬ ਕਰਕੇ ਸਾਨੂੰ ਦੱਸ ਦੇ ਤੇ ਅਸੀਂ ਤੈਨੂੰ ਸਾਰੇ ਜਿਹੜੇ ਪੈਸੇ ਆ ਤੈਨੂੰ ਦੇ ਦਾਂਗੇ। ਉਹ ਕਹਿੰਦਾ ਠੀਕ ਹੈ। ਉਹਨੇ ਦਸ ਮਿੰਟ ਲਾਏ, ਸਾਰਾ ਹਿਸਾਬ ਕਿਤਾਬ ਕਰਕੇ ਸਲਿੱਪ ਉਹਨਾਂ ਦੇ ਮੂਹਰੇ ਰੱਖਤੀ। ਉਹ ਕਹਿੰਦੇ ਵੀ ਆਹ ਲਓ, ਇੰਨੀ ਮੇਰੀ ਫੀਸ ਬਣਦੀ ਸੀ ਦਸਾਂ ਸਾਲਾਂ ਦੀ, ਇੱਥੇ ਇੱਥੇ ਤੇ ਮੈਂ ਪੈਸੇ ਦਿੱਤੇ ਸੀ, ਤੁਸੀਂ ਮੇਥੋਂ ਵਸੂਲੇ ਸੀ। ਤਾਂ ਉਹਦੀ ਟੀਚਰ ਖੜੀ ਹੋ ਕੇ ਤਾੜੀਆਂ ਮਾਰਦੀ ਹੈ। ਉਹ ਕਹਿੰਦੀ, ਬੇਟਾ, ਇੱਕ ਮਹੀਨਾ ਲੱਗ ਗਿਆ ਸਾਨੂੰ ਇਹ ਚੀਜ਼ ਡਿਸਕਸ ਕਰਦਿਆਂ ਨੂੰ, ਅਸੀਂ ਫਾਈਨਲ ਰਿਜ਼ਲਟ ਤੇ ਨਹੀਂ ਪਹੁੰਚ ਸਕੇ ਤੇ ਤੂੰ ਦਸ ਮਿੰਟ ਲਾਏ ਆ ਇਹ ਸਾਰਾ ਹਿਸਾਬ ਕਿਤਾਬ ਕਰਨ 'ਚ। ਮੇਰੇ ਬੱਚੇ, ਮੈਂ ਤੈਨੂੰ ਇਸ ਸਕੂਲ ਨੇ ਤੈਨੂੰ ਆਹ ਸਿਖਾਇਆ। ਤੂੰ ਕਹਿੰਦਾ ਨਾ ਤੁਸੀਂ ਸਾਨੂੰ ਕੀ ਸਿਖਾਇਆ, ਬੱਚੇ ਮੇਰੇ, ਮੈਂ ਤੈਨੂੰ ਇਹ ਸਿਖਾਇਆ। ਮਤਲਬ ਉਹਨੂੰ ਇਹ ਚੀਜ਼ ਸਮਝ ਚ ਆਉਂਦੀ। ਉਹ ਕਹਿੰਦੇ ਬੇਟਾ, ਤੂੰ ਸਾਡੇ ਪਿਆਰ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ, ਤੂੰ ਸਿਰਫ ਡਾਂਟ ਯਾਦ ਰੱਖ ਲਈ, ਤੂੰ ਤਾਂ ਕੁਛ ਨਹੀਂ ਬਣ ਸਕਿਆ ਕਿਉਂਕਿ ਤੇਰੇ 'ਚ ਸਹਿਣ ਸ਼ਕਤੀ ਨਹੀਂ ਸੀ, ਤੈਨੂੰ ਆਪਦੀ ਆਪਦੀ ਸ਼ਕਤੀ ਨੂੰ ਯੂਜ਼ ਹੀ ਨਹੀਂ ਕਰਨਾ ਆਇਆ, ਜੋ ਤੈਨੂੰ ਆਉਂਦਾ ਸੀ ਤੈਨੂੰ ਉਹ ਯੂਜ਼ ਹੀ ਨਹੀਂ ਕਰਨਾ ਆਇਆ, ਸਿਰਫ ਤੂੰ ਇੱਕ ਹੀ ਚੀਜ਼ ਰੱਖ ਲਈ, ਤੂੰ ਹਮੇਸ਼ਾ ਇਸ ਇਹ ਨਫ਼ਰਤ ਲੈ ਕੇ ਇੰਨਾ ਅੱਗੇ ਵੱਧ ਗਿਆ ਕਿ ਮੈਂ ਇੱਕ ਨਾ ਇੱਕ ਦਿਨ ਬਦਲਾ ਲਊਂਗਾ। ਬੱਚੇ, ਤੂੰ ਬਹੁਤ ਇੰਟੈਲੀਜੈਂਟ ਆ, ਤੂੰ ਆ ਸਿੱਖਿਆ ਸੀ, ਪਰ ਤੂੰ ਉਹਦੇ ਤੇ ਫੋਕਸ ਹੀ ਨਹੀਂ ਕੀਤਾ, ਤੂੰ ਕੀਤਾ ਤਾਂ ਸਿਰਫ ਮੇਰੀ ਡਾਂਟ ਤੇ। ਸੋ ਮੈਂ ਇਹ ਕਹਾਣੀ ਸੁਣਾਉਂਦਾ ਸੁਣਾਉਣ ਦਾ ਇੰਨਾ ਕੁ ਮਤਲਬ ਸੀ ਵੀ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਨਾ, ਟੀਚਰਸ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਅਸੀਂ ਕੁਝ ਕਹਿ ਨਹੀਂ ਸਕਦੇ ਔਰ ਬੱਚੇ ਆਪਣੇ day by day day by day ਬਹੁਤ ਵਿਗੜਦੇ ਜਾਂਦੇ ਆ। ਇਹਨਾਂ ਨੂੰ ਸੰਭਾਲਣ ਦੀ ਲੋੜ ਆ। ਉਮੀਦ ਕਰਦੀ ਹਾਂ ਸਾਰੇ ਮਾਪੇ ਇਸ ਗੱਲ ਤੇ ਗੌਰ ਜ਼ਰੂਰ ਕਰਨਗੇ। ਥੋੜ੍ਹਾ ਜਿਹਾ ਬੱਚਿਆਂ ਨੂੰ ਗੈਪ 'ਚ ਰੱਖੋ। ਟੀਚਰਸ ਉਹਨਾਂ ਦੇ ਮਾਪਿਓ ਹੀ ਹੁੰਦੇ ਆ। ਆਪਾਂ ਆਪਾਂ ਦੇਖ ਲਓ, ਆਪਾਂ ਸਭ ਨੂੰ ਕਿੰਨੀਆਂ ਪੈਂਦੀਆਂ ਸੀ, ਆਪਾਂ ਘਰੇ ਆ ਕੇ ਦੱਸਦੇ ਵੀ ਨਹੀਂ ਸੀ, ਘਰੋਂ ਹੋਰ ਪੈਣਗੀਆਂ। ਤੇ ਹੁਣ ਜੇ ਟੀਚਰ ਉੱਚੀ ਬੋਲਦੇ ਕਹਿ ਦਿੰਦੇ ਆ ਜੀ ਸਾਡੇ ਬੱਚੇ ਨੂੰ ਬਹੁਤ ਰੂਡਲੀ ਬਿਹੇਵ ਕਰਦੇ ਆ, ਨਹੀਂ, ਇਹਦੇ ਨਾਲ ਬੱਚੇ ਦੇ ਅੰਦਰ ਸਹਿਣਸ਼ੀਲਤਾ ਹੀ ਖਤਮ ਹੋ ਗਈ ਆ। ਸੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਚੀਜ਼ਾਂ ਅੱਛੀਆਂ ਲੱਗੀਆਂ ਹੋਣਗੀਆਂ। ਸਤਿ ਸ਼੍ਰੀ ਅਕਾਲ, ਧੰਨਵਾਦ।